ਤਾਂ ਵਿਦੇਸ਼ ਦੀ ਧਰਤੀ ਉੱਤੇ ਇੱਕ ਭਾਰਤੀ ਮਹਿਲਾ ਉੱਤੇ ਤਸ਼ੱਦਦ ਹੋਇਆ ਹੈ ਅਤੇ ਬਾਅਦ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ। ਤਾਂ ਕੇਰਲ ਦੀ ਮਹਿਲਾ ਅਤੁਲਿਆ ਸ਼ੇਖਰ ਦੀ UAE ਦੇ ਵਿੱਚ ਆਪਣੇ ਫਲੈਟ ਵਿੱਚ ਸ਼ੱਕੀ ਹਾਲਾਤਾਂ ਵਿੱਚ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੋਸ਼ ਨੇ ਕਿ ਉਹ ਆਪਣੇ ਪਤੀ ਦੇ ਤਸ਼ੱਦਦ ਤੋਂ ਤੰਗ ਆ ਗਈ ਸੀ। ਪਤੀ ਨੇ ਵੀ ਸ਼ਰਾਬ ਦੇ ਨਸ਼ੇ ਵਿੱਚ ਕੁੱਟਮਾਰ ਕਰਨ ਦੀ ਗੱਲ ਕਬੂਲੀ ਹੈ। ਤਾਂ 30 ਸਾਲ ਦੀ ਮਹਿਲਾ ਦੀ 19 ਜੁਲਾਈ ਨੂੰ ਸ਼ਾਰਜਾਹ ਦੇ ਫਲੈਟ ਵਿੱਚ ਮ੍ਰਿਤਕ ਦੇਹ ਬਰਾਮਦ ਹੋਈ ਸੀ। ਤਾਂ ਪਤੀ ਸਤੀਸ਼ ਨੇ ਕਿਹਾ ਕਿ ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ ਕਿ ਮੈਂ ਆਪਣੀ ਪਤਨੀ ਨੂੰ ਨਹੀਂ ਕੁੱਟਿਆ, ਮੈਂ ਸ਼ਰਾਬੀ ਹੋਣ ਤੇ ਅਜਿਹਾ ਕਰਦਾ ਸੀ, ਪਰ ਇਹ ਹਰ ਰੋਜ਼ ਨਹੀਂ ਹੁੰਦਾ ਸੀ। ਇਸ ਨੂੰ ਪਿਆਰ ਦੇ ਪਰਿਣਾਮ ਵਜੋਂ ਦੱਸਦੇ ਹੋਏ ਪਤੀ ਨੇ ਕਿਹਾ ਕਿ ਉਹ ਮੇਰੀ ਸੀ ਅਤੇ ਸਿਰਫ ਮੇਰੀ ਸੀ। ਤਾਂ ਇਸ ਬਿਆਨ ਨਾਲ ਅਤੁਲਿਆ ਦੇ ਪਰਿਵਾਰ ਅਤੇ ਸਮਾਜ ਵਿੱਚ ਡੂੰਘਾ ਰੋਸ ਫੈਲਿਆ ਹੈ। ਅਤੁਲਿਆ ਕੇਰਲ ਦੇ ਕੋਲਮ ਦੀ ਰਹਿਣ ਵਾਲੀ ਸੀ। ਉਹ ਆਪਣੇ 30ਵੇਂ ਜਨਮ ਦਿਨ ਤੇ ਸ਼ਾਰਜਾਹ ਰੋਲਾ ਪਾਰਕ ਇਲਾਕੇ ਵਿੱਚ ਆਪਣੇ ਫਲੈਟ ਅੰਦਰ ਮ੍ਰਿਤਕ ਪਾਈ ਗਈ। ਉਸ ਦੀ ਮੌਤ ਨੂੰ ਆਤਮ ਹੱਤਿਆ ਮੰਨਿਆ ਜਾ ਰਿਹਾ ਹੈ। ਮ੍ਰਿਤਕਾ ਦੇ ਪਤੀ ਨੇ ਖੁੱਲੇ ਤੌਰ ਤੇ ਉਸ ਨਾਲ ਤਸ਼ੱਦਦ ਕਰਨ ਦੀ ਗੱਲ ਕਬੂਲੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਲੰਮੇ ਸਮੇਂ ਤੋਂ ਕੀਤੇ ਜਾ ਰਹੇ ਤਸ਼ੱਦਦ ਦਾ ਇਹ ਨਤੀਜਾ ਹੈ। ਮ੍ਰਿਤਕਾ ਨੇ ਆਪਣੀ ਭੈਣ ਨੂੰ WhatsApp ਉੱਤੇ ਕੁਝ ਵੀਡੀਓਜ਼ ਅਤੇ ਵੌਇਸ ਨੋਟ ਵੀ ਭੇਜੇ ਸਨ, ਜਿਸ ਵਿੱਚ ਉਸ ਦਾ ਪਤੀ ਉਸ ਨੂੰ ਕੁੱਟਦਾ ਦਿਖਾਈ ਦੇ ਰਿਹਾ ਸੀ ਅਤੇ ਉਹ ਮਦਦ ਦੇ ਲਈ ਗੁਹਾਰ ਲਗਾ ਰਹੀ ਸੀ। ਪਰਿਵਾਰ ਨੇ ਦਾਅਵਾ ਕੀਤਾ ਹੈ ਕਿ ਸਤੀਸ਼ ਦੀ ਸ਼ਰਾਬ ਦੀ ਲਤ ਅਤੇ ਦਾਜ ਦੀ ਮੰਗ ਨੇ ਅਤੁਲਿਆ ਨੂੰ ਇਸ ਕਦਮ ਲਈ ਮਜਬੂਰ ਕੀਤਾ। ਕੇਰਲ ਪੁਲਿਸ ਨੇ ਅਤੁਲਿਆ ਦੀ ਮਾਂ ਤੁਲਸੀ ਬਾਈ ਦੀ ਸ਼ਿਕਾਇਤ ਤੇ ਸਤੀਸ਼ ਵਿਰੁੱਧ ਕਤਲ ਦਾ ਮਾਮਲਾ ਹੈ ਜਿਹੜਾ ਉਹ ਦਰਜ ਕੀਤਾ ਹੈ। ਸ਼ਾਰਜਾਹ ਪੁਲਿਸ ਵੀ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਅਤੁਲਿਆ ਦੀ ਲਾਸ਼ ਪੋਸਟਮਾਰਟਮ ਦੇ ਲਈ ਭੇਜੀ ਗਈ ਹੈ। ਸਤੀਸ਼ ਨੂੰ ਉਸ ਦੀ ਕੰਪਨੀ ਨੇ ਨੌਕਰੀ ਤੋਂ ਕੱਢ ਦਿੱਤਾ ਹੈ। ਸਤੀਸ਼ ਨੇ ਦਾਅਵਾ ਕੀਤਾ ਹੈ ਕਿ ਘਟਨਾ ਸਮੇਂ ਉਹ ਘਰ ਦੇ ਵਿੱਚ ਨਹੀਂ ਸੀ। ਅਤੁਲਿਆ ਅਤੇ ਸਤੀਸ਼ ਦੀ 10 ਸਾਲਾ ਧੀ ਰਾਧਿਕਾ ਕੇਰਲ ਦੇ ਵਿੱਚ ਆਪਣੇ ਨਾਨਾ ਨਾਨੀ ਨਾਲ ਰਹਿੰਦੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਅਤੁਲਿਆ ਨੇ ਆਪਣੀ ਧੀ ਲਈ ਇਹ ਸਭ ਕੁਝ ਸਹਿਣ ਕੀਤਾ। ਸਤੀਸ਼ ਦੇ ਬਿਆਨਾਂ ਤੇ ਮਾਮਲੇ ਨੂੰ ਹੋਰ ਗੁੰਝਲਦਾਰ ਸਮਝਿਆ ਜਾ ਰਿਹਾ ਹੈ, ਕਿਉਂਕਿ ਉਹ ਆਪਣੇ ਆਪ ਨੂੰ ਬੇਕਸੂਰ ਦੱਸ ਰਿਹਾ ਹੈ ਅਤੇ ਜਾਂਚ ਦੀ ਮੰਗ ਕਰ ਰਿਹਾ ਹੈ। ਤਾਂ ਇਹ ਘਟਨਾ ਫਿਰ ਤੋਂ ਦਾਜ ਅਤੇ ਘਰੇਲੂ ਹਿੰਸਾ ਵਰਗੇ ਸਮਾਜਿਕ ਮੁੱਦਿਆਂ ਤੇ ਸਵਾਲ ਖੜੇ ਕਰਦੀ ਹੈ। ਜਿੱਥੇ ਸਤੀਸ਼ ਕੰਮ ਕਰਦਾ ਸੀ, ਉਸ ਕੰਪਨੀ ਦੇ ਇੱਕ ਸੀਨੀਅਰ HR manager ਨੇ ਕਿਹਾ ਕਿ ਫਰਮ ਨੇ ਕੰਪਨੀ ਵਿੱਚ ਇੱਕ ਸਾਈਟ ਇੰਜੀਨੀਅਰ ਵਜੋਂ ਕੰਮ ਕਰਨ ਵਾਲੇ ਸਤੀਸ਼ ਨੂੰ ਉਸ ਦੀ ਪਤਨੀ ਅਤੁਲਿਆ ਸ਼ੇਖਰ ਦੀ ਮੌਤ ਤੋਂ ਬਾਅਦ ਬਰਖਾਸਤਗੀ ਦਾ ਪੱਤਰ ਜਾਰੀ ਕੀਤਾ। ਗਲਫ ਨਿਊਜ਼ ਅਨੁਸਾਰ ਮੈਨੇਜਰ ਨੇ ਕਿਹਾ ਕਿ ਅਸੀਂ ਕੇਰਲ ਵਿੱਚ ਉਸ ਦੇ ਖਿਲਾਫ ਦਰਜ ਇੱਕ ਕੇਸ ਅਤੇ ਆਨਲਾਈਨ ਵੀਡੀਓ ਵਿੱਚ ਉਸ ਦੇ ਹਿੰਸਕ ਅਤੇ ਦੁਰਵਿਵਹਾਰ ਦੇ ਹਾਲਾਤੀ ਸਬੂਤਾਂ ਬਾਰੇ ਮੀਡੀਆ ਰਿਪੋਰਟਾਂ ਦੇ ਆਧਾਰ ਤੇ ਕਾਰਵਾਈ ਕੀਤੀ ਹੈ ਅਤੇ ਉਸ ਨੂੰ ਨੌਕਰੀ ਤੋਂ ਬਾਹਰ ਕੱਢ ਦਿੱਤਾ ਗਿਆ ਹੈ। ਤਾਂ ਇਹ ਘਟਨਾ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਆ ਜਿਹੜੇ ਉਹ ਖੜੇ ਕਰਦੀ ਹੈ। ਭਾਵੇਂ ਭਾਰਤੀ ਲੋਕ ਵਿਦੇਸ਼ਾਂ ਵਿੱਚ ਜਾ ਕੇ ਉੱਥੇ ਸੈਟਲ ਹੋ ਰਹੇ ਨੇ ਅਤੇ ਉੱਥੇ ਦਾ ਜਿਹੜਾ ਲਾਈਫ ਸਟਾਈਲ ਆ ਉਹ ਬਹੁਤ ਉੱਚਾ ਮੰਨਿਆ ਜਾਂਦਾ ਹੈ, ਲੇਕਿਨ ਉੱਥੇ ਵੀ ਇਹ ਮਾਮਲੇ ਨੇ ਜਿਹੜੇ ਉਹ ਲਗਾਤਾਰ ਸਾਹਮਣੇ ਆ ਰਹੇ ਨੇ। ਲਗਾਤਾਰ ਮਹਿਲਾਵਾਂ ਘਰੇਲੂ ਹਿੰਸਾ ਅਤੇ ਦਾਜ ਦੀ ਭੇਟ ਵਿਦੇਸ਼ਾਂ ਵਿੱਚ ਵੀ ਚੜ੍ਹਦੀਆਂ ਨਜ਼ਰ ਆ ਰਹੀਆਂ ਨੇ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਕੀ ਕਾਰਵਾਈ ਆ ਜਿਹੜੀ ਉਹ UAE ਅਤੇ ਕੇਰਲ ਦੀ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ।